ਲਓ ਜੀ, ਸਾਰੇ ਭੈਣ ਭਰਾਵਾਂ, ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਗੱਲ ਕਰਦੇ ਆਂ ਮੇਰੇ ਲਿਖੇ ਹੋਏ Song ਦੇ ਵਿੱਚੋਂ ਚਾਰ ਲਾਈਨਾਂ ਵਿਸਥਾਰ ਸਹਿਤ ਤੇ ਉਹਨਾਂ ਦਾ ਸਿੱਟਾ ਕੀ ਨਿਕਲਦਾ, ਇਹ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸੂਗਾ। ਕਹਿੰਦੇ, ਇੱਕ ਜਿਹੜਾ ਚੁਗਲੀਆਂ ਨਿੱਤ ਕਰੇ, ਮਤਲਬ ਕਿ ਹਰੇਕ ਪਿੰਡ 'ਚ ਕੁਝ ਬੰਦੇ ਐਸੇ ਹੁੰਦੇ ਹਨ ਜਿਨ੍ਹਾਂ ਦਾ ਕੰਮ ਸਿਰਫ ਤੇ ਸਿਰਫ ਚੁਗਲੀਆਂ ਕਰਨਾ, ਤੇ ਉਹ ਬੰਦੇ ਦੇ ਨਾਲ ਰਹਿ ਕੇ ਇਹ ਕਹਿ ਕੇ, ਬਾਈ ਗਾਂਹ ਨਾ ਦੱਸੀਂ, ਤੈਨੂੰ ਉਹ ਬੰਦਾ ਐਂ ਕਹਿੰਦਾ ਸੀ, ਮੈਂ ਤੈਨੂੰ ਆਪਦਾ ਸਮਝ ਕੇ ਇਹ ਗੱਲ ਦੱਸਦਾ, ਤੇ ਉਹ ਆਪਸ ਵਿੱਚ ਲੜਾਉਣ ਦਾ ਜਿਹੜਾ ਉਹ ਕੰਮ ਕਰਦੇ ਆ। ਐਸੇ ਬੰਦੇ ਜਿਹੜੇ ਆ ਇਸ ਜੱਗ ਤੇ ਨਹੀਂ ਹੋਣੇ ਚਾਹੀਦੇ। ਦੂਜੀ ਲਾਈਨ ਆ ਵੀ ਇੱਕ ਜਿਹੜਾ ਹਰ ਮਾੜੇ ਧੀੜੇ ਤੋਂ ਡਰੇ, ਮਤਲਬ ਇੱਕ ਜਿਹੜਾ ਚੁਗਲੀਆਂ ਨਿੱਤ ਕਰੇ, ਦੂਜਾ ਜਿਹੜਾ ਹਰ ਮਾੜੇ ਧੀੜੇ ਤੋਂ ਡਰੇ। ਬੰਦਾ ਕਹਿੰਦੇ ਆ ਨਾ ਵੀ ਜ਼ੁਲਮ ਸਹਿਣਾ ਵੀ ਪਾਪ ਆ ਤੇ ਜ਼ੁਲਮ ਕਰਨਾ ਵੀ ਪਾਪ ਆ। ਮਤਲਬ ਬੰਦੇ ਨੂੰ ਹਰੇਕ ਤੋਂ ਡਰਨਾ ਨਹੀਂ ਚਾਹੀਦਾ। ਵੇਖ, ਜਿੱਥੇ ਬੰਦਾ ਸੱਚਾ, ਭਾਵੇਂ ਅੱਗੇ ਪੰਜਾਹ ਕਿੱਲਿਆਂ ਦਾ ਮਾਲਕ ਹੋਵੇ, ਭਾਵੇਂ ਅੱਗੇ ਜਿਸ ਤਰ੍ਹਾਂ ਦਾ ਵੀ ਬੰਦਾ ਹੋਵੇ, ਤਾਂ ਇੱਕ ਡਰ ਡਰ ਦੇ ਵਿੱਚ ਬੇਗੁਨਾਹ ਹੋ ਕੇ ਆਪਦਾ ਗੁਨਾਹ ਨਹੀਂ ਕਬੂਲ ਕਰਨਾ ਚਾਹੀਦਾ। ਠੀਕ ਆ, ਡਰਨਾ ਨਹੀਂ ਚਾਹੀਦਾ, ਮੁਕਾਬਲਾ ਜਿਹੜਾ ਕਰਨਾ ਚਾਹੀਦਾ। ਇਹਦੇ ਵਿੱਚ ਚੰਗਾ ਸਮਾਂ ਤੇ ਮਾੜਾ ਸਮਾਂ ਆਉਂਦਾ, ਤੇ ਮਾੜੇ ਸਮੇਂ ਦੇ ਵਿੱਚ ਤਕੜੇ ਹੋ ਕੇ ਮੁਕਾਬਲਾ ਜਿਹੜਾ ਉਹ ਕਰਨਾ ਪੈਂਦਾ ਤੇ ਕਰਨਾ ਚਾਹੀਦਾ। ਤੀਜੀ ਤੇ ਆਖਰੀ ਲਾਈਨ, ਜਿਹਦਾ ਕੰਮ ਹੈ ਗਰੀਬਾਂ ਨੂੰ ਸਤਾਉਣਾ ਮਿੱਤਰੋ। ਪਹਿਲੀ ਲਾਈਨ, ਇੱਕ ਜਿਹੜਾ ਚੁਗਲੀਆਂ ਨਿੱਤ ਕਰੇ ਬਈ, ਦੂਜਾ ਜਿਹੜਾ ਹਰ ਮਾੜੇ ਧੀੜੇ ਤੋਂ ਡਰੇ ਬਈ। ਜਿਹਦਾ ਕੰਮ ਹੈ ਗਰੀਬਾਂ ਨੂੰ ਸਤਾਉਣਾ ਮਿੱਤਰੋ, ਜਿਹੜੇ ਬੰਦੇ ਦਾ ਬੰਦੇ ਕੋਲੇ ਚਾਰ ਛਿੱਲੜ ਆ ਤੇ ਉਹ ਬੰਦਾ ਆਪਦੇ ਹੰਕਾਰ ਵਿੱਚ ਦੂਜਿਆਂ ਨੂੰ ਇੱਕ ਕੀੜੀ ਵਾਂਗ ਸਮਝਦਾ, ਮਾਮੂਲੀ ਜਿਹਾ ਸਮਝਦਾ ਤੇ ਉਹਨਾਂ ਦੀ ਬੇਇੱਜ਼ਤੀ ਕਰਦਾ ਰਹਿੰਦਾ, ਉਸ ਬੰਦੇ ਦਾ ਜੱਗ ਤੇ ਨਹੀਂ ਜਿਉਣਾ ਚਾਹੀਦਾ। ਜੇ ਰੱਬ ਨੇ ਕੋਈ ਆਪਾਂ ਨੂੰ ਦਿੱਤੀ ਆ ਧਨ ਦੌਲਤ ਜਾਂ ਆਪਾਂ ਨੂੰ ਮਤਲਬ ਇੰਨੇ ਜੋਗਾ ਕਰਿਆ ਵੀ ਆਪਾਂ ਆਪਦੇ ਆ, ਮਤਲਬ ਇੱਕ ਸਟੈਂਡ ਆਪਾਂ ਤਗੜੇ ਆ, ਠੀਕ ਆ, ਆਪਾਂ ਸਰੀਰਕ ਤੌਰ ਤੇ ਤਗੜੇ ਆ, ਆਪਾਂ ਮਾਨਸਿਕ ਤੌਰ ਤੇ ਤਗੜੇ ਆ ਤੇ ਆਪਾਂ ਆਰਥਿਕ ਤੌਰ ਤੌਰ ਤੇ ਜਿਹੜੇ ਤਗੜੇ ਆ, ਤਾਂ ਆਪਾਂ ਇਹਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਆਪਾਂ ਨੂੰ ਆਪਾਂ ਨੂੰ ਆਪ ਤੋਂ ਮਾੜੇ ਬੰਦਿਆਂ ਦੀ ਮਦਦ ਕਰਕੇ ਉਹਨਾਂ ਦੇ ਦਿਲ ਵਿੱਚ ਜਿਹੜੀ ਉਹ ਜਗ੍ਹਾ ਬਣਾਉਣੀ ਚਾਹੀਦੀ ਆ ਤੇ ਉਹਨਾਂ ਦੀਆਂ ਅਸੀਸਾਂ ਜਿਹੜੀਆਂ ਉਹ ਲੈਣੀਆਂ ਚਾਹੀਦੀਆਂ, ਠੀਕ ਆ ਨਾ?
ਮਤਲਬ ਇੱਕ ਜਿਹੜਾ ਚੁਗਲੀਆਂ ਨਿੱਤ ਕਰੇ ਬਈ, ਦੂਜਾ ਹਰ ਮਾੜੇ ਧੀੜੇ ਤੋਂ ਜੋ ਡਰੇ ਬਈ। ਜਿਹਦਾ ਕੰਮ ਹੈ ਗਰੀਬਾਂ ਨੂੰ ਸਤਾਉਣਾ ਮਿੱਤਰੋ, ਓਏ ਉਸ ਬੰਦੇ ਦਾ ਕੀ ਜੱਗ ਤੇ ਜਿਉਣਾ ਮਿੱਤਰੋ, ਓਏ ਉਸ ਬੰਦੇ ਦਾ ਕੀ ਜੱਗ ਤੇ ਜਿਉਣਾ ਮਿੱਤਰੋ। ਵੀਰੇ, ਮੈਂ ਜੋ ਲਿਖਿਆ ਮੇਰੇ ਅਨੁਸਾਰ ਉਹਦਾ ਕੀ ਸਿੱਟਾ ਨਿਕਲਦਾ ਤੇ ਮੈਂ ਕਿਉਂ ਇਹ ਲਾਈਨਾਂ ਲਿਖੀਆਂ, ਇਹ ਤੁਹਾਡੇ ਸਾਹਮਣੇ ਜਿਹੜੀਆਂ ਮੈਂ ਸਪਸ਼ਟ ਤੌਰ ਤੇ ਪੇਸ਼ ਕਰਤੀਆਂ, ਤਾਂ ਕਿ ਕੋਈ ਇਹ ਨਾ ਕਹੇ ਵੀ ਬਲਕਰਨ ਨੇ ਵੀ ਯਾਰ ਊਂ ਹੀ ਲਿਖਤਾ, ਊਂ ਹੀ ਕਰਤਾ। ਵੇਖ ਵੀਰੇ, ਚੀਜ਼ ਅੱਜ ਕੱਲ ਜਿਹੜਾ ਕਿ ਆਪਾਂ ਗੰਦ ਪਲ ਗੰਦ ਵੇਹਣੇ ਆ, ਉਹ ਚੀਜ਼ ਦੀ ਬਹੁਤ ਚੜ੍ਹਾਈ ਆ। ਜੇ ਆਪਾਂ ਕੋਈ ਚੰਗੀਆਂ ਸੱਚੀਆਂ ਗੱਲਾਂ ਲਿਖਦੇ ਆ ਨਾ, ਭਾਵੇਂ ਯਾਰ ਉਹ ਮਸ਼ਹੂਰ ਬੰਦਾ ਵੀ ਲਿਖਦਾ ਨਾ, ਸੱਚੀਆਂ ਗੱਲਾਂ ਦੀ ਓਨੇ ਲਾਈਕ ਵਿਊ ਨਹੀਂ ਆਉਂਦੇ ਜਿੰਨਾ ਕਿ ਅਸ਼ਲੀਲ ਚੀਜ਼ਾਂ ਦੇ ਆਉਂਦੇ ਆ। ਤੇ ਭਰਾਵੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਆ, ਜੇ ਤੁਹਾਨੂੰ ਜਿਹੜੀਆਂ ਮੈਂ ਲਾਈਨਾਂ ਇਹ ਲਿਖੀਆਂ ਇਹਨਾਂ ਵਿੱਚ ਤੁਹਾਨੂੰ ਕੋਈ ਤੰਤ ਲੱਗਦਾ ਜਾਂ ਸੱਚਾਈ ਲੱਗਦੀ ਹੈ, ਤਾਂ ਬਾਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਨਹੀਂ ਤਾਂ ਤੁਸੀਂ ਆਪ ਦੀ ਮਰਜ਼ੀ ਆ, ਬਿਲਕੁਲ ਨਾ ਸ਼ੇਅਰ ਕਰੋ, ਬਿਲਕੁਲ ਨਾ ਲਾਈਕ ਕਰਿਓ, ਕਿਉਂਕਿ ਆਪਾਂ ਸਿਰਫ ਸੱਚੀਆਂ ਗੱਲਾਂ ਹੀ ਕਰਾਂਗੇ ਤੇ ਕਰਦੇ ਰਵਾਂਗੇ। ਤੇ ਭਾਵੇਂ ਕਿਸੇ ਨੂੰ ਪਸੰਦ ਆਉਣ ਬਾਈ, ਭਾਵੇਂ ਕਿਸੇ ਨੂੰ ਪਸੰਦ ਨਾ ਆਉਣ ਬਾਈ। ਜਿਹੜੇ ਹੁਣ ਆਪਾਂ ਅੱਜ ਦੇ ਮੌਜੂਦਾ, ਜਿਹੜੇ ਹੁਣ ਦੇ ਹਾਲਾਤ ਆ ਨਾ ਮੌਜੂਦਾ, ਉਹ ਆਪਾਂ ਤੁਹਾਨੂੰ ਦੱਸ ਰਹੇ ਆ। ਜਿਹੜਾ ਅੱਜ ਦਾ ਸਮਾਂ ਚੱਲਦਾ ਨਾ, ਉਹਦੇ ਵਿੱਚ ਜਿਹੜਾ ਬੰਦਾ ਤਕੜਾ ਤਾਂ ਐਡਾ ਲੈਵਲ ਆ, ਉਹ ਬੰਦਾ ਹੋਰ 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 ਉੱਪਰ ਹੁੰਦਾ ਜਾਂਦਾ। ਜਿਹੜਾ ਬੰਦਾ ਮਾੜਾ, ਉਹ ਬੰਦਾ ਹੋਰ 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 ਥੱਲੇ ਦਬਦਾ ਜਾਂਦਾ, ਜਿਹਦਾ ਕਾਰਨ ਮੇਨ ਮਹਿੰਗਾਈ। ਤੇ ਇੱਕ ਜਿਹੜਾ ਨਾ ਆਪਣੇ ਵਿੱਚ ਆ ਕੇ ਵੱਡਾ ਕੋਹੜ ਵੜ ਗਿਆ ਨਾ, ਇਹ ਨਸ਼ੇ ਦਾ ਕੋਹੜ ਵੜ ਗਿਆ ਪਹਿਲਾ। ਦੂਜਾ ਆਪਾਂ ਨੂੰ ਬਾਹਰ ਦੀਆਂ ਜਿਹੜੀਆਂ ਲੱਗਦਾ ਵੀ ਆਪਾਂ ਬਾਹਰ ਜਾ ਵੜਾਂਗੇ, ਤੇ ਕਈ ਤਾਂ ਚਾਰ ਚਾਰ ਕਿੱਲਿਆਂ ਦੇ ਪੁੱਤ ਨਾ ਰੁੱਸੇ ਬੈਠੇ ਆ ਬਾਹਰ ਜਾਣ ਪਿੱਛੇ ਤੇ ਕਮਾਈਆਂ ਛੱਡੀ ਬੈਠੇ ਆ। ਉਹ ਤਾਂ ਚੱਲ ਬਾਹਰ ਜਾਣ ਵਾਸਤੇ, ਆਪਾਂ ਆਮ ਵੀ ਇੱਕ ਦੋ ਕਿੱਲੇ ਵਾਲਾ ਬੰਦਾ ਨਾ ਵੱਟ ਤੇ ਖੜ ਕੇ ਸਪਰੇਅ ਕਰਾਉਂਦਾ। ਕੰਮ ਤੋਂ ਆਪਾਂ ਇੰਨੇ ਕੁ ਸੋਹਲ ਹੋ ਗਿਆ ਨਾ, ਆਪਾਂ ਆਪ ਕੰਮ ਕਰਕੇ ਬਿਲਕੁਲ ਰਾਜੀ ਨਹੀਂ। ਜਿਹੜਾ ਮੇਨ ਮੁੱਦਾ ਇਹ ਮਾੜੇ ਬੰਦੇ ਦਾ ਥੱਲੇ ਨੂੰ ਹੋਣ ਦਾ, ਦਬਣ ਦਾ ਇਹ ਕਾਰਨ ਆ ਕਿ ਜਿਹੜੇ ਕੰਮ ਹੱਥੀਂ ਆਪਾਂ ਛੱਡ ਦਿੱਤੇ ਆ, ਆਪਾਂ ਸਿਰਫ ਕਿਰਾਏ ਤੇ ਕਰਾਉਣੇ ਆ। ਦੇਖੋ ਜੀ, ਜਿਹਦੇ ਕੋਲੇ ਪੰਜਾਹ ਕਿੱਲੇ, ਸੌ ਕਿੱਲੇ, ਵੀਹ ਕਿੱਲੇ, ਤੀਹ ਕਿੱਲੇ, ਉਹ ਬੰਦਾ ਜੱਚਦਾ, ਉਹ ਇਸ ਵਿੱਚ ਫਿੱਟ ਹੁੰਦਾ ਵੀ ਉਹ ਕੰਮ ਕਿਰਾਏ ਤੇ ਕਰਾਉਂਦਾ। ਜਿਹੜੇ ਬੰਦੇ ਕੋਲੇ ਪੰਜ, ਤਿੰਨ, ਚਾਰ ਕਿੱਲੇ ਆ ਯਾਰ, ਉਹ ਬੰਦਾ ਵੱਟ ਤੇ ਖੜ ਕੇ ਸਪਰੇਅ ਕਰਾਵੇ, ਰੇਹ ਪਵਾਵੇ, ਤੇ ਉਹ ਬੰਦਾ ਤਰੱਕੀ ਕਿੱਥੋਂ ਕਰੂਗਾ ਫਿਰ?
ਆਪਾਂ ਸਿਰਫ ਕਣਕ ਝੋਨੇ ਦੀ ਜਿਹੜੀਆਂ ਚੱਕਰਾਂ 'ਚ ਫਸੇ ਪਏ ਆ। ਆਪਾਂ ਨੂੰ ਇੱਕ ਕਹਿੰਦੇ ਹੁੰਦੇ ਆ ਨਾ ਵੀ ਕੋਈ ਵੀ ਕੰਮ 'ਚ ਰਿਸਕ ਲੈਣਾ ਪੈਣਾ, ਆਪਾਂ ਨੂੰ ਫਸਲਾਂ ਦਾ ਬਦਲਾਅ ਕਰਕੇ ਦੇਖਣਾ ਪੈਣਾ, ਤਾਂ ਜੋ ਦੂਜੀਆਂ ਫਸਲਾਂ ਜਿਹੜੀਆਂ ਨਾ, ਜਿਵੇਂ ਕੋਈ ਲਸਣ ਹੋ ਗਈ, ਮਿਰਚਾਂ ਹੋ ਗਈਆਂ, ਇਸ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ ਨਾ ਉਹ ਛੇ ਮਹੀਨਿਆਂ 'ਚ ਸਾਲ ਦੀ ਕਮਾਈ ਜਿਹੜੀ ਆ ਉਹ ਦੇ ਦਿੰਦੀਆਂ। ਤੇ ਆਪਾਂ ਨੂੰ ਵੀ ਟਰਾਈ ਕਰਨਾ ਚਾਹੀਦਾ ਤੇ ਮਾੜੇ ਜ਼ਿਮੀਂਦਾਰ ਨੂੰ ਆਪ ਜਿਹੜਾ ਕੰਮ ਕਰਨਾ ਚਾਹੀਦਾ ਤੇ ਆਪਦੀ ਸਬਜ਼ੀ ਲਾ ਕੇ ਆਪ ਵੇਚਣ 'ਚ ਵੀ ਸ਼ਰਮ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿੰਨੀ ਆਪਾਂ ਹੱਥੀਂ ਮਿਹਨਤ ਕਰਾਂਗੇ ਨਾ, ਓਨੇ ਆਪਾਂ ਕਾਮਯਾਬ ਹੋਵਾਂਗੇ। ਕਹਿੰਦੇ ਹੁੰਦੇ ਆ ਨਾ ਬਈ ਪੈਸੇ ਨੂੰ ਪੈਸਾ ਜੋੜਦਾ। ਜੇ ਆਪਾਂ ਪੈਸਾ ਸੋਚ ਸਮਝ ਕੇ ਲਾਵਾਂਗੇ ਨਾ, ਤਾਂ ਆਪਣੇ ਕੋਲੇ ਵੀ ਪੈਸਾ ਆ ਸਕਦਾ। ਤੇ ਕਦੇ ਵੀ ਲੜਾਈਆਂ ਦੇ ਵਿੱਚ ਸਮਾਂ ਬਰਬਾਦ ਨਾ ਕਰੋ। ਜੇ ਇੱਕ ਟਾਈਮ ਕਿਸੇ ਨੇ ਕਹਿਤੀ, ਸਿਰਫ ਇੱਕ ਜਾਂ ਦੋ ਵਾਰੀ ਅਣਗੌਲਿਆ ਕਰ ਦੋ, ਵਾਰ-ਵਾਰ ਨਹੀਂ। ਕਹਿੰਦੇ ਜ਼ੁਲਮ ਕਰਨਾ ਵੀ ਪਾਪ ਆ, ਜ਼ੁਲਮ ਸਹਿਣਾ ਵੀ। ਚਲੋ ਕਈ ਵਾਰੀ ਬੰਦਾ ਕੋਈ ਘਰੋਂ ਅੱਕਿਆ ਹੁੰਦਾ ਜਾਂ ਉਹਦੀ ਤਬੀਅਤ ਨਹੀਂ ਸਹੀ ਹੁੰਦੀ, ਚਲੋ ਆਪਣੇ ਨਾਲ ਮੰਨ ਲਓ ਜਿਹੜਾ ਬਿਹੇਵੀਅਰ ਉਹਦਾ ਜਿਹੜਾ ਸਹੀ ਨਹੀਂ ਹੁੰਦਾ, ਤਾਂ ਚਲੋ ਇੱਕ ਟਾਈਮ ਇਹ ਸਮਝ ਕੇ ਜਿਹੜਾ ਉਹ ਛੱਡ ਦਿਓ ਗੱਲ ਨੂੰ। ਪਰ ਜ਼ਿਆਦਾਤਰ ਕਮਾਈ ਵੱਲ ਧਿਆਨ ਦਿਓ। ਆਪਾਂ ਜਿਹੜੇ ਆ ਨਾ ਕਾਮਯਾਬ ਜਿਹੜੇ ਹੋ ਸਕਦੇ ਆ, ਸਿਰਫ ਆਪਣੀਆਂ ਜਿਹੜੀਆਂ ਇਹ ਨਿੱਕੀਆਂ ਨਿੱਕੀਆਂ ਕਮੀਆਂ ਜਿਹੜੀਆਂ ਆਪਾਂ ਦੂਰ ਕਰ ਲਈਏ ਤੇ ਨਾਲ ਰਹਿੰਦੇ ਆਪਦੇ ਯਾਰ ਬੇਲੀ ਦਾ ਜੇ ਆਪਾਂ ਕਰ ਸਕਦੇ ਹਾਂ ਤਾਂ ਉਹਦੇ ਕੰਮ ਚਲਾਉਣ ਵਿੱਚ, ਉਹਦਾ ਸਹਾਇਕ ਧੰਦਾ ਚਲਾਉਣ ਵਿੱਚ ਉਹਦੀ ਸਹਾਇਤਾ ਕਰ ਸਕੀਏ ਤੇ ਕਰੀਏ ਜੇ ਆਪਾਂ ਕਰ ਸਕਦੇ ਹਾਂ। ਤੇ ਕੋਈ ਵੀ ਕੰਮ ਦੇ ਨਾਲ ਜੇ ਕੋਈ ਬੰਦਾ ਭਾਵੇਂ ਕੋਈ ਦੁਕਾਨਦਾਰ ਆ ਜਾਂ ਖੇਤੀਬਾੜੀ ਕਰਦਾ, ਨਾਲ ਉਹਦੇ ਇੱਕ ਖੇਤੀਬਾੜੀ ਦੇ ਨਾਲ ਇੱਕ ਸਹਾਇਕ ਧੰਦਾ ਜਿਵੇਂ ਪਸ਼ੂਆਂ ਦਾ ਹੋਣਾ ਚਾਹੀਦਾ, ਠੀਕ ਆ। ਅੱਜ ਕੱਲ੍ਹ ਜਿਹੜਾ ਮਤਲਬ ਇਹ ਟ੍ਰੈਂਡ ਇੱਕ ਬੱਕਰੀਆਂ ਵਾਲਾ ਚੱਲਿਆ ਜਾਂ ਇੱਕ ਆਹ ਗਊਆਂ ਜ਼ਿਆਦਾ ਲੈ ਕੇ ਸ਼ੈੱਡ ਬਣਾਉਂਦੇ ਆ, ਉਹਦੇ ਵਾਸਤੇ ਲੋਨ ਵੀ ਮਿਲ ਜਾਂਦਾ। ਪਰ ਹੱਥੀਂ ਮਿਹਨਤ ਕਰਨ ਤੇ ਹੀ ਭਾਵੇਂ ਕਿੱਡਾ ਵੀ ਵੱਡਾ ਬਿਜ਼ਨਸ ਚਲਾ ਲਓ, ਹੱਥੀਂ ਮਿਹਨਤ ਕਰਨ ਤੇ ਹੀ ਉਹਦੇ ਵਿੱਚ ਕਾਮਯਾਬੀ ਮਿਲੂਗੀ। ਬੰਦੇ ਰੱਖ ਕੇ ਕੋਈ ਵੱਡੀ ਕਾਮਯਾਬੀ ਨਹੀਂ ਮਿਲਣੀ, ਕਿਉਂਕਿ ਜਿਹੜੀ ਚੀਜ਼ ਆਪਾਂ ਆਪ ਵੇਖਣੀ ਆ, ਆਪਦੇ ਪਸ਼ੂ ਨੂੰ ਆਪ ਵੇਖਣਾ ਵੀ ਅੱਜ ਇਹ ਬਿਮਾਰ ਆ ਜਾਂ ਅੱਜ ਇਹ ਪੱਠੇ ਨਹੀਂ ਖਾਂਦਾ, ਉਹ ਜਿਹੜਾ ਸੀਰੀ ਰੱਖਿਆ ਹੋਊਗਾ ਜਾਂ ਕੋਈ ਆਮ ਬੰਦਾ ਰੱਖਾਂਗੇ, ਭਈਆ ਰੱਖਾਂਗੇ, ਉਹਨੇ ਇਹ ਚੀਜ਼ ਛੇਤੀ ਨਹੀਂ ਦੱਸਣੀ ਮਾਲਕ ਨੂੰ। ਤੇ ਇੰਨਾ ਕਹਿੰਦੇ ਹੋਏ ਬਾਈ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣਾ ਤੇ ਅਗਲੇ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਫਿਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ।